ਸਤਿ ਸ਼੍ਰੀ ਅਕਾਲ ਜੀ। ਬੜੀ ਦੁਖਦਾਈ ਖਬਰ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਾਡੇ ਚੁਣੇ ਹੋਏ ਨੁਮਾਇੰਦੇ, ਕੌਂਸਲਰ, ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਹਲਕਾ ਜੰਡਿਆਲਾ ਗੁਰੂ ਤੋਂ ਹਰਜਿੰਦਰ ਸਿੰਘ, ਉਹਨਾਂ ਦੀ ਅੱਜ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰਤੀ ਗਈ ਹੈ। ਔਰ ਅਫਸੋਸ ਦੀ ਗੱਲ ਇਹ ਹੈ ਕਿ ਲਾਅ ਐਂਡ ਆਰਡਰ ਦੇ ਹਾਲਾਤ ਇੰਨੇ ਮਾੜੇ ਹੈ ਕਿ ਪੁਲਿਸ ਹਮੇਸ਼ਾ ਬਾਅਦ 'ਚ ਰਿਐਕਟ ਕਰਦੀ ਹੈ। ਅੱਜ ਤੋਂ ਕੁਝ ਦਿਨ ਪਹਿਲਾਂ ਮੈਂ ਸੀਸੀਟੀਵੀ ਸਾਂਝੀ ਕਰ ਰਿਹਾ, ਜਦ ਉਹਦੇ ਘਰ 'ਚ ਜਾ ਕੇ ਗੋਲੀਆਂ ਚਲਾਈਆਂ ਗਈਆਂ ਸਨ। ਉਹਨੇ ਦਰਖਾਸਤ ਵੀ ਦਿੱਤੀ, ਉਹਨੇ ਇਹ ਮੰਗ ਕੀਤੀ ਕਿ ਮੇਰੀ ਜਾਨ ਨੂੰ ਖਤਰਾ ਤੇ ਮੈਨੂੰ ਮੇਰੀ ਸੇਫਟੀ ਐਂਡ ਸਿਕਿਉਰਿਟੀ ਮੇਰੀ ਫੈਮਿਲੀ ਦੀ ਯਕੀਨੀ ਬਣਾਈ ਜਾਵੇ। ਮਗਰ ਅਫਸੋਸ ਦੀ ਗੱਲ ਹੈ ਕਿ ਕਿਉਂਕਿ ਸਿਆਸੀ ਵਿਰੋਧੀ ਪਾਰਟੀ ਨਾਲ ਸੰਬੰਧਿਤ ਹੈ, ਜੇ ਕਿਤੇ ਆਮ ਆਦਮੀ ਪਾਰਟੀ ਦਾ ਕਾਉਂਸਲਰ ਛੱਡੋ, ਮੈਂਬਰ ਹੀ ਹੁੰਦਾ, ਵਾਧੂ ਸਿਕਿਉਰਿਟੀ ਦੇ ਦੇਣੀ ਸੀ। ਮਗਰ ਕਿਉਂਕਿ ਸਿਆਸੀਕਰਨ ਇੰਨਾ ਹੋ ਗਿਆ ਸਿਕਿਉਰਿਟੀ ਐਪਰੇਟਸ ਦਾ ਔਰ ਪੁਲਿਸ ਦਾ ਔਰ ਭਗਵੰਤ ਮਾਨ ਦੀ ਕਾਰਗੁਜ਼ਾਰੀ ਦਾ ਕਿ ਅੱਜ ਸਿਕਿਉਰਿਟੀ ਮਿਲੀ ਹੁੰਦੀ ਤੇ ਅੱਜ ਜਿਉਂਦਾ ਹੁੰਦਾ। ਅੱਜ ਉਹਨੂੰ ਸ੍ਰੀ ਅੰਮ੍ਰਿਤਸਰ ਸਾਹਿਬ 'ਚ, ਜਿੱਥੋਂ ਦੇ ਆਪ ਲਾਅ ਐਂਡ ਆਰਡਰ ਦੇ ਹਾਲਾਤ ਤੁਸੀਂ ਪਹਿਲਾਂ ਵੀ ਵੇਖੇ, ਜੇ ਸ੍ਰੀ ਦਰਬਾਰ ਸਾਹਿਬ ਤੇ ਇੱਕ Z+ protectee ਤੇ ਗੋਲੀ ਚੱਲ ਸਕਦੀ ਹੈ, ਜੋ ਰੋਜ਼ ਦਿਨ ਦਿਹਾੜੇ ਉੱਥੇ ਕਤਲ ਹੋ ਰਿਹਾ, ਕੁਝ ਦਿਨ ਪਹਿਲਾਂ ਵੀ ਕਤਲ ਹੋਇਆ ਸੀ, ਅੱਜ ਫੇਰ ਉੱਥੇ ਉਹਨੂੰ ਛੇਹਰਟਾ ਸਾਹਿਬ ਮੱਥਾ ਟੇਕਣ ਗਿਆ ਸੀ, ਪਰਿਵਾਰ ਦਾ ਇੱਕ ਫੰਕਸ਼ਨ ਸੀ, ਉੱਥੋਂ ਬਾਹਰ ਨਿਕਲਿਆ, ਉਹਨੂੰ ਗੋਲੀ ਮਾਰਤੀ ਔਰ ਉਹਦੀ ਮੌਤ ਹੋ ਗਈ। ਮੈਂ ਸਵਾਲ ਕਰਦਾ ਕਿ ਪੁਲਿਸ ਬਾਅਦ 'ਚ ਹੀ ਰਿਐਕਟ ਕਰੂਗੀ ਹਮੇਸ਼ਾ? ਕਿ ਪੁਲਿਸ ਸੁੱਤੀ ਰਹੂਗੀ? ਔਰ ਲਾਅ ਐਂਡ ਆਰਡਰ ਦੇ ਹਾਲਾਤ ਪੰਜਾਬ ਦੇ ਇਸ ਦੇ ਏਡੇ ਨਾਜ਼ੁਕ ਹੋ ਗਏ ਕਿ ਕੋਈ ਕੰਟਰੋਲ ਨਹੀਂ। ਫਿਰੌਤੀ, ਟਾਰਗੇਟ ਕਿਲਿੰਗ, ਹੂਚ ਟ੍ਰੈਜੇਡੀ, ਇੰਟੈਲੀਜੈਂਸ ਦੇ ਦਫ਼ਤਰਾਂ, ਸਿੱਧੂ ਮੂਸੇ ਵਾਲਾ ਮਰਡਰ, ਮੈਂ ਲਿਸਟ ਗਿਣਾਉਣ ਲੱਗਾ ਤਾਂ ਮੈਨੂੰ ਇੱਕ ਘੰਟਾ ਚਾਹੀਦਾ ਹੋਊਗਾ। ਮਗਰ is this the actual ground zero situation in Punjab ਕਿ ਅਫਸਰਾਂ ਦੀ ਪੋਸਟਿੰਗ ਸਿਰਫ ਤੇ ਸਿਰਫ ਕਿ ਕੌਣ ਵੱਧ ਖੁਸ਼ਾਮਦੀਦ ਕਰਦਾ ਉਸ ਹਿਸਾਬ ਤੇ ਹੈ, ਮੈਰਿਟ ਤੇ ਕੋਈ ਨਹੀਂ? ਔਰ ਚੀਫ ਮਿਨਿਸਟਰ ਸਾਹਿਬ ਸੁੱਤੇ ਪਏ। ਅਫਸੋਸ ਦੀ ਗੱਲ ਹੈ। It's a very big loss for the family, for the party, ਮਗਰ ਸਰਕਾਰ ਸੁੱਤੀ ਪਈ ਹੈ। It's another tragic day. ਰੋਜ਼ ਕਤਲੋ ਗਾਰਤ, ਰੋਜ਼ ਟਾਰਗੇਟ ਕਿਲਿੰਗ, ਰੋਜ਼ ਕਹਿ ਕੇ ਮਾਰ ਰਹੇ ਜੀ ਹੁਣ ਗੋਲੀ। ਅਫਸੋਸ ਤਾਂ ਇਸ ਗੱਲ ਦਾ ਕਿ ਇੱਕ ਵਾਰਨਿੰਗ ਵੀ ਸੀ, ਇੱਕ ਨਹੀਂ ਅਨੇਕਾਂ ਵਾਰਨਿੰਗ ਸੀ, ਤਾਂ ਵੀ ਨਹੀਂ ਉਹਦੀ ਜਾਨ ਬਚਾ ਸਕੇ। ਇਸ ਲਈ ਮੈਂ ਕੰਡੈਮ ਕਰਦਾ ਔਰ ਟੋਟਲ ਲਾਅ ਐਂਡ ਆਰਡਰ ਦਾ ਜੋ ਕੋਲੈਪਸ, ਅਫਸੋਸ ਦੀ ਗੱਲ ਹੈ, ਭਗਵੰਤ ਮਾਨ ਨੂੰ ਮੈਂ ਨਹੀਂ ਸਮਝਦਾ ਕਿ ਉਹਨੂੰ ਕੋਈ ਹੱਕ ਰਹਿ ਗਿਆ ਇਸ ਅਹੁਦੇ ਤੇ ਬਣੇ ਰਹਿਣ ਦਾ। ਬਹੁਤ ਬਹੁਤ ਧੰਨਵਾਦ।